ਕੀ ਪੰਜਾਬ ਦੇ ਹਾਲਾਤ।
ਪਰੀ ਇੱਕ ਪਰਾਗਾ ਖਾਧਾ ਇਹਨੇ।
ਨਹੀਂ, ਇੱਕ ਨਹੀਂ ਖਾਧਾ, ਜ਼ਿਆਦੇ ਖਾਦੇ ਆ।
ਇੱਕ ਨਹੀਂ, ਜ਼ਿਆਦਾ ਖਾਦੇ ਲੱਗਦੇ।
ਬ੍ਰੈਕ
ਨਸ਼ੇ ਦੇ ਵਿੱਚ ਧੁੱਤ ਇਸ ਔਰਤ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦਸ ਦਰਅਸਲ ਇਹ ਵੀਡੀਓ ਜਿਹੜੀ ਕਿ ਮੋਗਾ ਦੇ ਕੋਟ ਸਥਾਨ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਔਰਤ ਦੀ ਸ਼ਰਾਬ ਜਿਹੜੀ ਕਿ ਪੀਤੀ ਹੋਈ ਹੈ ਤੇ ਉਸ ਹਾਲਤ ਦੇ ਵਿੱਚ ਉਸ ਤੋਂ ਅ, ਠੀਕ ਤਰੀਕੇ ਦੇ ਨਾਲ ਖੜਾ ਵੀ ਨਹੀਂ ਹੁੰਦਾ ਜਾ ਰਿਹਾ, ਰੋਟੀ ਵੀ ਨਹੀਂ ਖਾਧੀ ਜਾ ਰਹੀ ਤੇ ਉੱਥੇ ਹੀ ਕੁਝ ਮੌਜੂਦ ਲੋਕਾਂ ਦੀ ਉੱਥੇ ਭੀੜ ਲੱਗ ਜਾਂਦੀ ਹੈ ਤੇ ਲੋਕਾਂ ਦੇ ਵੱਲੋਂ ਇਸ ਅ, ਲੜਕੀ ਤੋਂ ਜਦੋਂ ਪ- ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਬੋਲ ਵੀ ਨਹੀਂ ਪਾ ਰਹੀ। ਦੱਸਦੇ ਕਿ ਮੋਗਾ ਦੇ ਕਸਬਾ ਕੋਟ ਸ਼ੇਖਾ ਦੇ ਵਿੱਚ ਇੱਕ ਸ਼ਰਾਬੀ ਔਰਤ ਦਾ ਇਹ ਵੀਡੀਓ ਹੈ, ਜਿੱਥੇ ਕਿ ਸੋਸ਼ਲ ਮੀਡੀਆ ਤੇ ਤਾਂ ਕਾਫੀ ਵਾਇਰਲ ਹੋ ਰਿਹਾ ਹੈਗਾ। ਇਸ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਉਕਤ ਔਰਤ ਪੂਰੀ ਤਰ੍ਹਾਂ ਜਿਹੜੀ ਕਿ ਨਸ਼ੇ ਦੇ ਵਿੱਚ ਅ, ਟੱਲੀ ਹੁੰਦੀ ਨਜ਼ਰ ਆ ਰਹੀ ਹੈ। ਔਰਤ ਦੀ ਭਾਲ ਜਿਹੜੀ ਕਿ ਸ਼ੁਰੂ ਕਰ ਦਿੱਤੀ ਗਈ ਹੈ, ਇਸ ਦੀ ਪਛਾਣ ਜਿਹੜੀ ਕਿ ਹਜੇ ਤੱਕ ਨਹੀਂ ਹੋਈ ਹੈ। ਉੱਥੇ ਹੀ ਇਸ ਮਾਮਲੇ ਨੂੰ ਪੁਲਿਸ ਦੇ ਧਿਆਨ ਦੇ ਵਿੱਚ ਲਾਇਆ ਗਿਆ ਹੈ ਤੇ ਪੁਲਿਸ ਨੇ ਇਸ ਬਾਬਤ ਕਾਰਵਾਈ ਵੀ ਜਿਹੜੀ ਕਿ ਸ਼ੁਰੂ ਕਰ ਦਿੱਤੀ ਹੈ ਤੇ ਇਸ ਅ, ਜਿਹੜੀ ਕਿ ਔਰਤ ਦੇ ਟੈਸਟ ਵੀ ਜਿਹੜੇ ਕਿ ਕੀਤੇ ਜਾ ਸਕਣ ਤੇ ਉਸ ਦਾ ਇਲਾਜ ਜਿਹੜਾ ਕਿ ਕੀਤਾ ਜਾ ਸਕੇ। ਇਸ ਬਾਬਤ ਪੁਲਿਸ ਦਾ ਕੀ ਕੁਝ ਕਹਿਣਾ ਹੈਗਾ ਤੇ ਉੱਥੇ ਮੌਜੂਦ ਲੋਕਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਬਈ ਬੋਲੀ ਨਾ ਹੁਣ ਇੱਕ ਮਿੰਟ। ਬਾਈ, ਮੈਨੂੰ ਐ ਦੱਸ, ਤੂੰ ਕਿਹੜੀ ਮੈਡੀਕਲ ਸਟੋਰ ਤੋਂ ਲੈ ਕੇ ਆਈ ਹੈ ਪ੍ਰੈਗਾ?
ਘਰ ਤੋਂ, ਗਲੀ ਤੋਂ ਪੁੱਛ
ਹੈ
ਦੱਸ ਦੇ, ਦੱਸ ਦੇ, ਦੱਸ ਦੇ, ਦੱਸ ਦੇ।
ਬੁਰਕੀ ਲਗਾ ਲੈਣ ਤੋਂ ਬੁਰਕੀ।
ਪਾਣੀ ਪਾਣੀ ਪਿਆ ਦੋ ਉਹਨੂੰ, ਪਾਣੀ ਪਿਆਓ।
ਕੀ ਨਾਮ ਕੀ ਉਹਦਾ ਮੈਡੀਕਲ ਸਟੋਰ ਦਾ? ਕੀ ਨਾਮ ਆ?
ਬੁਰਕੀ ਖਾ ਲੈ, ਬੁਰਕੀ ਖਾ ਲੈ।
ਇੱਕ ਮਿੰਟ ਬਾਈ, ਇੱਕ ਮਿੰਟ। ਕੀ ਨਾਮ ਆ ਉਹਦਾ ਮੈਡੀਕਲ ਸਟੋਰ ਦਾ? ਨਾਮ ਦੱਸੀ ਮਾੜਾ ਜਿਹਾ, ਕੀ ਨਾਮ ਆ?
ਨਾ ਨੀ ਪਤਾ।
ਇਹਨੂੰ ਬਾਈ ਦਾਖਲ ਕਰਾਈਏ ਆਪਾਂ, ਹਨਾ?
ਹੂੰ।
ਇਹਨੂੰ ਐਡਮਿਟ ਕਰਾਈਏ ਸਿਵਲ ਹਸਪਤਾਲ।
ਉਹ ਤੇ ਤੇ ਛੱਡ ਕੇ ਵੀ ਆਇਆ, ਹੁਣ ਫਿਰ ਛੱਡਤਾ ਹਸਪਤਾਲ ਛੱਡ ਕੇ ਵੀ ਆਇਆ।
ਆ ਵੇਖ ਲਓ, ਆ ਸਿਵਲ ਇੱਥੇ ਅ, ਕਰਿਓ ਉੱਧਰ ਕੈਮਰੇ ਮੂਹਰੇ ਦੱਸੋ।
ਆ ਛੱਡ ਕੇ ਵੀ ਆਇਆ, ਛੱਡ ਕੇ ਵੀ ਆਇਆ ਫਿਰ।
ਆ ਸਿਵਲ ਹਸਪਤਾਲ ਚ ਇਹਨੂੰ ਛੱਡ ਕੇ ਆਏ ਸਰਕਾਰੀ।
ਤੇ ਹਰ ਰੋਜ਼ ਹੀ ਹਰ ਰੋਜ਼ ਹੀ ਖਾਂਦੇ।
ਉਹ ਉਹ ਉਹਨਾਂ ਨੇ ਇਹਨੂੰ ਛੱਡਤਾ, ਉਹਨਾਂ ਨੇ ਇਹਨੂੰ ਛੱਡਤਾ ਸਿਵਲ ਹਸਪਤਾਲ ਵਾਲਿਆਂ ਨੇ।
ਹਰ ਰੋਜ਼ ਦਾ ਹੀ ਕੰਮ ਹੈ, ਹਰ ਰੋਜ਼ ਦਾ ਹੀ ਕੰਮ ਹੈ।
ਇਹ ਗੁਰੂ ਘਰ ਹੈ ਇੱਥੇ ਕੋਈ।
ਬੜਾ।
ਇੱਕ ਮਿੰਟ, ਬਾਪੇ ਜੀ ਦੇ ਬਾਅਦ ਚ ਬਿਆਨ। ਬਾਪੇ, ਇਹ ਦੇਖੋ ਤੁਸੀਂ, ਦੋ ਕੈਪਸੂਲ ਖਾ ਕੇ ਇਹਦਾ ਹਾਲ ਵੇਖੋ ਕੀ ਪ੍ਰੈਗਾ ਦਾ।
ਦੋ ਨਹੀਂ ਹੋ ਸਕਦੇ,
ਕੋਟ ਇਸੇ ਖਾਂ
ਆਏ
ਹੋ ਸਕਦਾ ਜ਼ਿਆਦਾ ਕੋਈ ਖਾਧਾ
ਜ਼ਿਆਦਾ
ਆਏ ਨੂੰ ਪੁੱਛੋ,
ਹੋਵੇ।
ਖਾਦੇ ਹੋਣ।
ਬੜਾ ਇਹਨੂੰ ਆਖਿਆ ਬਾਜਾ ਬਾਜਾ ਨਹੀਂ ਬਾਜਦਾ।
ਇਹਨੂੰ ਇਹ ਕੁੜੀ ਹੈ ਅਠਾਰਾਂ ਤੋਂ ਉੱਨੀ ਸਾਲ ਦੀ ਕੁੜੀ ਕੁੜੀ ਤੈਨੂੰ ਲਾਇਆ ਕਿਹਨੇ ਪ੍ਰੈਗਾ ਖਾਣ ਹੈ?
ਆ ਭਾਊ ਨਹੀਂ ਸਾਰੇ ਬੈਠੇ ਨੇ, ਰੋਟੀਆਂ
ਮੇਰੀ ਗੱਲ ਸੁਣ, ਤੂੰ ਐਂ ਕਰ ਬਾਈ, ਕੁਰਸੀ ਲਿਆ। ਮੈਨੂੰ ਨਾਮ ਦੱਸੀ ਮੈਡੀਕਲ ਸਟੋਰ ਦਾ ਕੀ ਹੈ, ਨਾਮ ਕੀ ਹੈ ਮੈਡੀਕਲ ਸਟੋਰ ਦਾ?
ਇਹਨੂੰ ਉੱਥੇ ਲੈ ਲਓ ਯਾਰ।
ਹੈ ਕੀ ਨਾਮ ਹੈ? ਇੱਕ ਕੀ ਨਾਮ ਹੈ?
ਇਹਨੂੰ ਭਾਉ ਪਹਿਲਾਂ ਨਾ ਤੇ ਟਾਈਮ ਲੱਗ ਗਿਆ, ਪੰਜ ਮਿੰਟ ਲੱਗਦੇ ਹੁੰਦੇ ਬਹਿਣ ਤੱਕ।
ਹੈ ਨਾਮ ਦੱਸ ਕੀ ਪਤਾ ਨਾਮ ਕੀ ਉਹਦਾ ਜਿੱਥੋਂ ਲੈ ਕੇ ਆਈ ਪੁੱਤ?
ਜੇ ਬ੍ਰੇਕ ਵਾਲਾ ਪੰਜ ਮਿੰਟ ਲਾ ਦਿੰਦਾ ਬਹਿਣ ਤੇ, ਉਹ ਇਹਨੂੰ ਅਜੇ ਤਾਂ ਪਹਿਲਾਂ ਭਾਉ ਇਹਨੂੰ ਚੰਗੀ ਤਰ੍ਹਾਂ,
ਹੈ ਨਾਮ ਉਹ ਧਿਆਨ ਨਾਲ
ਕੋਲੇ ਪਾਣੀ ਫੜੋ।
ਇਹਨੂੰ ਭਾਉ ਮਾੜਾ ਜਿਹਾ।
ਇੰਨੀ ਸਖਤੀ ਭੈੜੀ ਅਜੇ ਵੀ ਇਹਨੂੰ ਲੱਭ
ਆ ਵੇਖ ਲਓ, ਆ ਲੋਕੋ ਦਾ ਹਾਲ ਵੇਖ ਲਓ।
ਖੜੀ ਹੋ ਕੁੜੀ।
ਜਾਂਦੇ ਨੇ, ਇਹਨੂੰ ਕਿੱਥੋਂ
ਆ ਵੇਖੋ ਇੱਧਰ ਹੁਣ ਇੱਧਰ ਪੁੱਤ, ਇਹ ਨਾਲ ਹੀ ਵਿਚਾਰੀ ਬੋਲਦੀ
ਹਾਂ,
ਕੰਬੀ ਜਾਂਦੀ ਮਾਰੀ ਨਾ ਜਾਏ।
ਪਈ, ਜੇ ਨਾ ਬੋਲਦੇ ਨਾ ਮੈਡੀਕਲ ਸਟੋਰ ਵਾਲੇ ਦਾ।
ਬੋਲਿਆ ਜਾਊਗਾ ਤਾਂ ਹੀ ਹੈ, ਬੋਲੇਗੀ ਇਹਦਾ।
ਬੋਲੇਗੀ, ਬੋਲੇਗੀ, ਬੋਲੇਗੀ ਸਾਰਾ।
ਮੈਂ ਉਹ ਮੈਡੀਕਲ ਸਟੋਰ ਵਾਲੇ ਦਾ ਹੁਣੇ ਮੈਂ ਉਹਦਾ ਜਲੂਸ ਕੱਢਦਾ ਆਵੇ। ਇੰਨੇ ਇੰਨੇ ਤੂੰ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਪ੍ਰੈਗਾ ਦੇਈ ਜਾਂਦਾ, ਤੈਨੂੰ ਸ਼ਰਮ ਨਹੀਂ ਆਉਂਦੀ ਓਏ?
ਜੇ ਯਾਰ ਉਹ ਨਾਲ ਜਾਣ, ਇਹਨਾਂ ਨਾਲ ਜਾਣਾ ਨਹੀਂ ਉੱਥੇ।
ਕੀ ਨਾਮ ਆ? ਦੋ ਖਾਦੇ ਆ।
ਇਹਨਾਂ ਨੂੰ ਕੀ ਸਮਝਣਾ ਜਿਹੜੇ ਲੈਂਦੇ ਨੇ, ਇਹਨਾਂ ਨੂੰ ਕੀ ਸਮਝਦੇ ਜਿਹੜਾ ਲੈਂਦੇ ਨੇ?
ਦੋ ਖਾਤੇ। ਕੀ ਨਾਮ ਕੀ ਪਤਾ ਦਾ ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ? ਨਾਮ ਦੱਸ।
ਉੱਥੇ ਜਾਣਾ ਨਹੀਂ।
ਇੱਕ ਮਿੰਟ।
ਆ ਵੇ ਲੋ, ਆ ਵੇ ਲੋ ਪੰਜਾਬ ਆ ਪੰਜਾਬ ਆ ਜਿਹੜੀ ਝਾੜੂ ਦੀ ਸਰਕਾਰ ਹੈ ਤੇ ਕਰ ਬਈ ਆ ਝਾੜੂ ਸਰਕਾਰ ਜਿਹੜੀ ਦਾਅਵੇ ਕਰਦੀ ਨਾ ਵੱਡੇ ਵੱਡੇ ਫਲੈਕਸ ਲਾ ਕੇ ਤੇ ਪ- ਪੁਲਿਸ, ਪੰਜਾਬ ਪੁਲਿਸ ਮੂਰਖ ਮੂਰਖ ਬਣਾਉਂਦੀ। ਸਾਂਝ ਪ੍ਰੋਗਰਾਮ ਚੱਲ ਰਹੇ ਆ, ਆ ਚੱਲ ਰਹੇ ਤੁਹਾਡੇ ਸਾਂਝ। ਆ ਵੇਖ ਲਓ, ਆ ਹਾਲ ਆ ਤੁਹਾਡੇ ਪੁਲਿਸ ਦਾ ਤੇ ਪ੍ਰਸ਼ਾਸਨ ਦਾ, ਸਰਕਾਰ ਦਾ। ਆ ਕੁੜੀਆਂ ਨੂੰ ਮਾਰਨ ਤੇ ਹੋ ਗਏ ਹੁਣ ਇਹ।
ਇਹ ਆ ਦੇਖ, ਪੰਜਾਬ ਪੁਲਿਸ ਵਾਲੇ ਜਾ ਕੇ ਕੈਂਪ ਲਾਉਂਦੇ ਆ ਸਕੂਲਾਂ 'ਚ, ਕੈਂਪ ਲਾਉਂਦੇ ਪਿੰਡਾਂ 'ਚ ਜਾ ਕੇ, ਜਿੱਥੇ ਲੋਕ ਪਹਿਲਾਂ ਹੀ ਪੜ੍ਹੇ ਲਿਖੇ ਆ, ਉਹਨਾਂ ਨੂੰ
ਆ ਕੈਂਪ ਆ।
ਥੋੜਾ
ਮੈਂ ਕਹਿੰਦਾ
ਸਮਝਾਓਗੇ।
ਸਿੱਧਾ ਸਿੱਧੇ ਫਿਰ।
ਮੈਡੀਕਲ ਸਟੋਰ ਵਾਲੇ ਦਾ ਨਾਮ ਦੱਸੀ ਪੁੱਤ, ਕੀ ਹੈ? ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਇੱਥੋਂ ਦੀ ਰਹਿਣ ਵਾਲੀ ਦੱਸ।
ਇਹ ਤੋਂ ਨਾ ਇੰਨੀ ਇੰਨਾ ਇਹਦਾ ਵਿਚਾਰੀ ਦਾ ਬੇਸੁੱਧਾ, ਇਹ ਮੈਡੀਕਲ ਸਟੋਰ ਵਾਲੇ ਦਾ ਨਾਮ ਨਹੀਂ ਇਹ ਤੋਂ ਲਿਆ ਜਾ ਰਿਹਾ। ਜੀਭ ਇਹਦੀ ਕੰਬੀ, ਯਾਨੀ ਕਿ ਨਸ਼ੇ ਨਾਲ ਕੰਬੀ ਕੰਬ ਰਹੀ ਹੈ ਤੇ ਬੋਲਿਆ ਨਹੀਂ ਜਾ ਰਿਹਾ।
ਐਸਐਚਓ ਥਾਣਾ ਕੋਟ ਈਸੇ ਖਾਂ। ਅੱਜ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਵਿੱਚ ਕੁਝ ਪ੍ਰਾਈਵੇਟ ਵਿਅਕਤੀਆਂ ਵੱਲੋਂ ਲੜਕੀ ਦੇ ਪ੍ਰੈਗਾ ਕੈਪਸੂਲ ਖਾਦੇ ਹੋਣ ਬਾਰੇ ਜਾਂ ਕੋਈ ਹੋਰ ਨਸ਼ਾ ਕੀਤੇ ਹੋਣ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਆ, ਜੋ ਇਸ ਸੰਬੰਧੀ ਅਸੀਂ ਲੜਕੀ ਦਾ ਐਡਰੈਸ ਵੈਰੀਫਾਈ ਕਰ ਰਹੇ ਹਾਂ। ਲੜਕੀ ਦਾ ਐਡਰੈਸ ਵੈਰੀਫਾਈ ਕਰਕੇ ਤੇ ਲੜਕੀ ਪਾਸੋਂ ਪੁੱਛਗਿੱਛ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਤੇ ਜੇਕਰ ਲੜਕੀ ਨੂੰ ਕਿਸੇ ਮੈਡੀਕਲ ਟ੍ਰੀਟਮੈਂਟ ਦੀ ਜ਼ਰੂਰਤ ਹੋਈ ਤਾਂ ਉਸ ਦਾ ਲਿਹਾਜ਼ਾ ਮੈਡੀਕਲ ਟ੍ਰੀਟਮੈਂਟ ਵੀ ਕਰਵਾਇਆ ਜਾਏਗਾ। Thank you so much.